ਜਾ ਕੇ ਇੱਕ ਨਗਰ ਦੇ ਬਾਹਰ ਇੱਕ ਬ੍ਰਿਛ ਹੇਠਾਂ ਜਾ ਬੈਠੇ। ਪਿੰਡ ਦੇ ਇੱਕ ਡੂਮ ਨੇ ਆਪ ਜੀ ਤੋਂ ਕੁਝ ਖਰਾਇਤ ਮੰਗੀ। ਗੁਰੂ ਜੀ ਨੇ ਕਿਹਾ, ਇਸ ਬ੍ਰਿਛ ਦੇ ਮੁੱਢ ਪਾਸੋਂ ਜੋ ਜੀ ਕਰਦਾ ਹੈ ਉਹ ਲੈ ਲੈ। ਡੂਮ ਨੇ ਜਦ ਮੁੱਢ ਪਾਸ ਵੇਖਿਆ ਤਾਂ ਉਸ ਨੂੰ ਬਹੁਤ ਮੋਹਰਾਂ ਦਿਸੀਆਂ। ਉਹਨਾਂ ਨੂੰ ਉਹ ਖੁਸ਼ੀ ਨਾਲ ਪੱਲੇ ਬੰਨ੍ਹ ਕੇ ਪਿੰਡ ਚਲਿਆ ਗਿਆ ਤੇ ਸਾਰਿਆਂ ਨੂੰ ਦੱਸਿਆ ਕਿ ਬਾਹਰ ਇੱਕ ਫਕੀਰ ਆਇਆ ਹੈ, ਮਨ ਮੰਨੀ ਚੀਜ਼ ਦਿੰਦਾ ਹੈ। ਪਿੰਡ ਦੇ ਸਾਰੇ ਗਰੀਬ ਲੋਕ ਇਹ ਗੱਲ ਸੁਣ ਕੇ ਗੁਰੂ ਜੀ ਪਾਸ ਚਲੇ ਗਏ ਅਤੇ ਜੋ ਜੋ ਚੀਜ਼ ਮੰਗੇ ਗੁਰੂ ਜੀ ਉਹੀ ਉਸ ਨੂੰ ਦੇ ਦਿੰਦੇ। ਇਸ ਤਰ੍ਹਾਂ ਸਾਰੇ ਦੇਸ਼ ਵਿੱਚ ਆਪ ਜੀ ਦਾ ਜਸ ਫੈਲ ਗਿਆ, ਜਿਸ ਨੂੰ ਸੁਣ ਕੇ ਉੱਥੋਂ ਦਾ ਰਾਜਾ ਵੀ ਆਣ ਹਾਜ਼ਰ ਹੋਇਆ। ਉਸ ਨੇ ਬੇਨਤੀ ਕੀਤੀ, ਮਹਾਰਾਜ, ਮੈਨੂੰ ਉਪਦੇਸ਼ ਦੇ ਕੇ ਆਪਣਾ ਸਿੱਖ ਬਣਾ ਲਵੋ। ਗੁਰੂ ਜੀ ਨੇ ਕਿਹਾ, ਇਹ ਮਨੁੱਖਾ ਜਨਮ ਅਮੋਲਕ ਹੈ, ਇਸ ਨੂੰ ਕੌਡੀਆਂ ਦੇ ਭਾਅ ਨਹੀਂ ਗਵਾਉਣਾ ਚਾਹੀਦਾ। ਸੁੱਖ ਦੁੱਖ ਦੇ ਸਮੇਂ ਦਾ ਸਿਮਰਨ ਕਰੋ, ਧਰਮਸ਼ਾਲਾ ਬਣਾਓ, ਸਤਸੰਗ ਕਰਿਆ ਕਰੋ, ਵਿਕਾਰਾਂ ਨੂੰ ਮਨ ਤੋਂ ਦੂਰ ਕਰੋ, ਸ਼ੁੱਧ ਹਿਰਦੇ ਨਾਲ ਨਾਮ ਜਪੋ। ਇਹ ਉਪਦੇਸ਼ ਦੇ ਕੇ ਗੁਰੂ ਜੀ ਨੇ ਰਾਜੇ ਨੂੰ ਸਿੱਖ ਬਣਾਇਆ। ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਮੁਨਾਫਿਕ ਦੇਸ਼ ਪਹੁੰਚੇ। ਇਸ ਦੇਸ਼ ਦੇ ਲੋਕ ਸਭ ਮੂਰਖ ਹੀ ਸਨ, ਕੋਈ ਅਕਲ ਵਾਲਾ ਨਹੀਂ ਸੀ। ਪਰਮਾਤਮਾ ਦਾ ਨਾਮ ਲੈਣਾ ਨਹੀਂ ਸਨ ਜਾਣਦੇ ਅਤੇ ਨਾ ਹੀ ਕਦੀ ਸਤਸੰਗ ਦਾ ਨਾਮ ਉਹਨਾਂ ਦੇ ਕੰਨਾਂ ਨਾਲ ਸੁਣਿਆ ਸੀ। ਘਰ ਦੇ ਧੰਦਿਆਂ ਵਿੱਚ ਹੀ ਫਸੇ ਹੋਏ ਸਨ। ਲੋਕਾਂ ਦੀ ਐਸੀ ਦਿਸ਼ਾ ਵੇਖ ਕੇ ਗੁਰੂ ਜੀ ਇਹਨਾਂ ਦੇ ਉਧਾਰ ਵਾਸਤੇ ਇੱਕ ਚੰਗਾ ਖੇਤ ਵੇਖ ਕੇ ਉਸ ਦੇ ਕਿਨਾਰੇ ਬੈਠ ਗਏ। ਉੱਥੇ ਲੱਕੜਾਂ ਇਕੱਠੀਆਂ ਕਰਕੇ ਅੱਗ ਬਾਲ ਕੇ ਧੂੰਆਂ ਕੀਤਾ। ਇੱਥੋਂ ਦੇ ਲੋਕ ਰਾਜੇ ਨੂੰ ਰੱਬ ਕਰਕੇ ਪੂਜਦੇ ਸਨ। ਜਦ ਮੀਂਹ ਦੀ ਲੋੜ ਹੁੰਦੀ ਤਦ ਰਾਜੇ ਨੂੰ ਜਾ ਕੇ ਕਹਿੰਦੇ। ਜਦ ਰਾਜਾ ਜਪ ਕਰਦਾ, ਮੰਤਰ ਪੜ੍ਹਦਾ ਤਦ ਮੀਂਹ ਪੈਂਦਾ। ਖੇਤੀਆਂ ਹੁੰਦੀਆਂ ਤੇ ਲੋਕ ਅੰਨ ਦਾਣਾ ਪੈਦਾ ਕਰਕੇ ਖਾਂਦੇ। ਜਿਸ ਦਿਨ ਤੋਂ ਗੁਰੂ ਜੀ ਇੱਥੇ ਆਣ ਕੇ ਬੈਠੇ, ਮੀਂਹ ਕੋਈ ਨਾ ਪਿਆ ਤੇ ਖੇਤੀਆਂ ਸੁੱਕ ਗਈਆਂ। ਲੋਕ ਤੰਗ ਆ ਕੇ ਰਾਜੇ ਪਾਸ ਗਏ ਕਿ ਮੀਂਹ ਪਵਾਓ। ਰਾਜੇ ਨੇ ਪਹਿਲਾਂ ਵਾਂਗ ਬਹੁਤ ਜਪ ਤੇ ਮੰਤਰ ਪੜ੍ਹੇ, ਪਰ ਮੀਂਹ ਨਾ ਵਸਿਆ। ਲੋਕ ਘਬਰਾ ਗਏ ਕਿ ਇਸ ਵਾਰ ਮੀਂਹ ਕਿਉਂ ਨਹੀਂ ਵਸਿਆ। ਤਦ ਉਸ ਖੇਤ ਦੇ ਮਾਲਕ ਨੇ, ਜਿਸ ਦੇ ਬ੍ਰਿਛ ਹੇਠਾਂ ਗੁਰੂ ਜੀ ਬੈਠੇ, ਆਖਿਆ ਕਿ ਮੀਂਹ ਨਾ ਪੈਣ ਕਰਕੇ ਸਾਡੀਆਂ ਖੇਤੀਆਂ ਸੁੱਕ ਰਹੀਆਂ ਹਨ, ਤੁਸੀਂ ਸੰਤ ਮਹਾਤਮਾ ਹੋ, ਕਿਰਪਾ ਕਰਕੇ ਮੀਂਹ ਪਵਾਓ। ਗੁਰੂ ਜੀ ਨੇ ਪੁੱਛਿਆ, ਪਹਿਲਾਂ ਵਰਖਾ ਕਿਸ ਤਰ੍ਹਾਂ ਹੁੰਦੀ ਸੀ? ਤਦ ਕਿਸਾਨ ਨੇ ਸਾਰੀ ਗੱਲ ਸੁਣਾਈ ਕਿ ਇਸ ਤਰ੍ਹਾਂ ਸਾਡਾ ਰਾਜਾ ਮੰਤਰ ਪੜ੍ਹਦਾ ਸੀ ਤੇ ਮੀਂਹ ਪੈਂਦਾ ਸੀ, ਪਰ ਹੁਣ ਰਾਜੇ ਨੇ ਬਹੁਤ ਮੰਤਰ ਪੜ੍ਹੇ, ਮੀਂਹ ਬਿਲਕੁਲ ਨਹੀਂ ਪਿਆ। ਗੁਰੂ ਜੀ ਨੇ ਕਿਹਾ, ਹੁਣ ਤੁਸੀਂ ਪਰਮਾਤਮਾ ਅੱਗੇ ਬੇਨਤੀ ਕਰੋਗੇ ਤਾਂ ਮੀਂਹ ਪਵੇਗਾ। ਉਸਨੇ ਕਿਹਾ, ਜੀ ਅਸੀਂ ਤਾਂ ਪਰਮਾਤਮਾ ਦਾ ਨਾਮ ਹੀ ਕਦੇ ਨਹੀਂ ਸੁਣਿਆ ਤੇ ਬੇਨਤੀ ਕਿਸ ਅੱਗੇ ਕਰੀਏ? ਗੁਰੂ ਜੀ ਨੇ ਕਿਹਾ, ਪਰਮਾਤਮਾ ਸਭ ਦਾ ਮਾਲਕ ਹੈ, ਹਰ ਇੱਕ ਜੀਵ ਜੰਤ ਵਿੱਚ ਵਸ ਰਿਹਾ ਹੈ। ਜੇ ਤੁਸੀਂ ਉਸ ਦਾ ਨਾਮ ਲੈ ਕੇ ਖੇਤੀ ਬੀਜੋਗੇ ਤਾਂ ਖੇਤੀ ਬਹੁਤ ਹੋਵੇਗੀ ਤੇ ਸਾਰੇ ਸੁਖੀ ਵਸੋਗੇ।
ਗੁਰੂ ਜੀ ਦੇ ਬਚਨ ਸੁਣ ਕੇ ਉਸ ਜ਼ਿਮੀਂਦਾਰ ਨੇ ਲੋਕਾਂ ਨੂੰ ਆਖਿਆ, ਬਾਹਰ ਇੱਕ ਸੰਤ ਬੈਠਾ ਹੈ, ਉਸ ਨੇ ਮੈਨੂੰ ਆਖਿਆ ਹੈ ਕਿ ਜੇਕਰ ਤੁਸੀਂ ਪਰਮਾਤਮਾ ਦਾ ਨਾਮ ਲੈ ਕੇ ਖੇਤੀ ਬੀਜੋਗੇ ਤਾਂ ਖੇਤੀ ਬਹੁਤ ਹੋਵੇਗੀ। ਲੋਕਾਂ ਨੇ ਕਿਹਾ, ਤੂੰ ਮੂਰਖ ਹੈ, ਭਲਾ ਵਰਖਾ ਤੋਂ ਬਿਨਾਂ ਕਦੇ ਖੇਤੀ ਹੋ ਸਕਦੀ ਹੈ? ਜ਼ਿਮੀਂਦਾਰ ਨੇ ਵਾਪਸ ਆਣ ਕੇ ਗੁਰੂ ਜੀ ਨੂੰ ਦੱਸਿਆ ਕਿ ਤੁਹਾਡੀ ਗੱਲ ਸੁਣ ਕੇ ਲੋਕ ਮੈਨੂੰ ਮਖੌਲ ਕਰਦੇ ਹਨ, ਤੁਹਾਡੀ ਗੱਲ ਤੇ ਯਕੀਨ ਕੋਈ ਨਹੀਂ ਕਰਦਾ। ਗੁਰੂ ਜੀ ਨੇ ਕਿਹਾ, ਤੂੰ ਹਲ ਵਾਹ ਕੇ ਪਰਮਾਤਮਾ ਦਾ ਨਾਂ ਲੈ ਕੇ ਬੀਜ ਬੀਜ ਦੇ, ਜੇ ਖੇਤੀ ਨਾ ਹੋਵੇਗੀ ਤਾਂ ਅਸੀਂ ਤੇਰੇ ਬੀਜਾਂ ਦਾ ਮੁੱਲ ਭਰ ਦਿਆਂਗੇ। ਤਦ ਜ਼ਿਮੀਂਦਾਰ ਨੇ ਪਰਮਾਤਮਾ ਦਾ ਨਾਮ ਲੈ ਕੇ ਗੁਰੂ ਜੀ ਦੇ ਆਖੇ ਲੱਗ ਕੇ ਖੇਤੀ ਬੀਜ ਦਿੱਤੀ। ਥੋੜੇ ਦਿਨਾਂ ਵਿੱਚ ਹੀ ਖੇਤੀ ਉੱਗ ਖੜੀ ਹੋਈ ਤੇ ਲੋਕ ਇਹ ਵੇਖ ਕੇ ਗੁਰੂ ਜੀ ਉੱਤੇ ਸ਼ਰਧਾ ਲੈ ਆਏ। ਬਹੁਤ ਲੋਕ ਆਪ ਜੀ ਪਾਸ ਆਣ ਕੇ ਖੇਤੀ ਉਗਾਉਣ ਦੀ ਜੁਗਤੀ ਪੁੱਛਣ ਆ ਗਏ। ਗੁਰੂ ਜੀ ਨੇ ਕਿਹਾ, ਤੁਸੀਂ ਹਲ ਵਾਹ ਕੇ ਪਰਮਾਤਮਾ ਦਾ ਨਾਂ ਲੈ ਕੇ ਖੇਤੀ ਬੀਜੋ, ਤੁਹਾਡੀਆਂ ਖੇਤੀਆਂ ਵੀ ਉੱਗ ਪੈਣਗੀਆਂ। ਤਦ ਉਹਨਾਂ ਲੋਕਾਂ ਨੇ ਇਸ ਤਰ੍ਹਾਂ ਹੀ ਕੀਤਾ ਤੇ ਜਦ ਸਭ ਦੀਆਂ ਖੇਤੀਆਂ ਉੱਗ ਪਈਆਂ ਤਾਂ ਫਿਰ ਉਹਨਾਂ ਲੋਕਾਂ ਨੇ ਗੁਰੂ ਜੀ ਨੂੰ ਕਿਹਾ, ਮਹਾਰਾਜ, ਵਰਖਾ ਕਿਸ ਤਰ੍ਹਾਂ ਪਵੇਗੀ, ਇਸ ਦਾ ਉਪਾਅ ਵੀ ਦੱਸੋ। ਤਦ ਗੁਰੂ ਜੀ ਨੇ ਕਿਹਾ, ਤੁਸੀਂ ਤਿਹਾਵਲ ਦਾ ਕੜਾਹ ਪ੍ਰਸ਼ਾਦ ਕਰਕੇ ਸਾਰੇ ਇਕੱਠੇ ਹੋ ਕੇ ਪਰਮਾਤਮਾ ਅੱਗੇ ਮੀਂਹ ਪੈਣ ਵਾਸਤੇ ਬੇਨਤੀ ਕਰੋਗੇ ਤਾਂ ਮੀਂਹ ਪਵੇਗਾ। ਜਦ ਉਹਨਾਂ ਨੇ ਇਸ ਤਰ੍ਹਾਂ ਹੀ ਕੀਤਾ ਤਾਂ ਬਹੁਤ ਵਰਖਾ ਹੋਈ। ਗੁਰੂ ਜੀ ਦੀ ਮਹਿਮਾ ਸੁਣ ਕੇ ਰਾਜਾ ਬਹੁਤ ਭੇਟਾ ਲੈ ਕੇ ਗੁਰੂ ਜੀ ਪਾਸ ਹਾਜ਼ਰ ਹੋਇਆ। ਨਮਸਕਾਰ ਕਰਕੇ ਬੇਨਤੀ ਕੀਤੀ ਕਿ ਤੁਸੀਂ ਪੂਰਨ ਸੰਤ ਸਰਬ ਸ਼ਕਤੀਵਾਨ ਹੋ, ਮੈਨੂੰ ਉਪਦੇਸ਼ ਦਿਓ ਜਿਸ ਨਾਲ ਮੇਰਾ ਭਲਾ ਹੋਵੇ। ਅੱਗੇ ਤੋਂ ਜਿਸ ਤਰ੍ਹਾਂ ਤੁਸੀਂ ਆਗਿਆ ਕਰੋਗੇ ਉਸ ਤਰ੍ਹਾਂ ਪਰਮਾਤਮਾ ਨੂੰ ਮੰਨਿਆ ਕਰਾਂਗੇ। ਰਾਜੇ ਦਾ ਪ੍ਰੇਮ ਤੇ ਸ਼ਰਧਾ ਵੇਖ ਕੇ ਆਖਿਆ, ਅੰਮ੍ਰਿਤ ਵੇਲੇ ਉੱਠ ਕੇ ਨਾਮ ਸਿਮਰਨ ਕਰੋ, ਧਰਮਸ਼ਾਲਾ ਬਣਾ ਕੇ ਸਤਸੰਗ ਕਰਿਆ ਕਰੋ, ਤਦ ਤੁਹਾਡੀ ਸਭ ਦੀ ਕਲਿਆਣ ਹੋਵੇਗੀ। ਰਾਜੇ ਨੇ ਉਪਦੇਸ਼ ਲੈ ਕੇ ਆਪਣੇ ਰਾਜ ਵਿੱਚ ਲੋਕਾਂ ਨੂੰ ਪਰਮਾਤਮਾ ਦੇ ਸਿਮਰਨ ਵਿੱਚ ਲਾਇਆ। ਤਦ ਸਾਰੇ ਲੋਕ ਨਾਮ ਜਪਣ ਤੇ ਕੀਰਤਨ ਕਰਨ ਵਿੱਚ ਲੱਗ ਕੇ ਆਪਣਾ ਜਨਮ ਸਫਲਾ ਕਰਨ ਲੱਗੇ। ਇਸ ਤਰ੍ਹਾਂ ਸਭ ਨੂੰ ਉਪਦੇਸ਼ ਦੇ ਕੇ ਗੁਰੂ ਜੀ ਅੱਗੇ ਨੂੰ ਵਿਦਾ ਹੋ ਗਏ। ਮੁਨਾਫਿਕ ਦੇਸ਼ ਤੋਂ ਚੱਲ ਕੇ ਇੱਕ ਹੋਰ ਦੇਸ਼ ਵਿੱਚ ਪਹੁੰਚ ਗਏ। ਇੱਕ ਪਿੰਡ ਵੇਖ ਕੇ ਉਸ ਦੇ ਬਾਹਰ ਬ੍ਰਿਛ ਹੇਠਾਂ ਬੈਠ ਗਏ। ਪਿੰਡ ਵਾਸੀਆਂ ਨੇ ਅੰਨ ਜਲ ਨਾਲ ਆਪ ਜੀ ਦੀ ਬਹੁਤ ਸੇਵਾ ਕੀਤੀ। ਗੁਰੂ ਜੀ ਕੁਝ ਦਿਨ ਉੱਥੇ ਟਿਕੇ ਰਹੇ। ਇੱਕ ਦਿਨ ਜਦ ਨਗਰ ਵਾਸੀ ਆਪਣਾ ਸਮਾਨ ਚੁੱਕ ਕੇ ਪਰਿਵਾਰ ਨੂੰ ਲੈ ਕੇ ਉੱਥੋਂ ਕੂਚ ਕਰਨ ਲੱਗੇ ਤਾਂ ਗੁਰੂ ਜੀ ਨੇ ਪੁੱਛਿਆ, ਤੁਸੀਂ ਕਿੱਧਰ ਚੱਲੇ ਹੋ? ਉਹਨਾਂ ਨੇ ਦੱਸਿਆ, ਜੀ ਇਸ ਨਗਰ ਨੂੰ 6 ਮਹੀਨੇ ਪਿੱਛੋਂ ਅੱਗ ਲੱਗ ਜਾਂਦੀ ਹੈ, ਹੁਣ ਉਹ ਸਮਾਂ ਆ ਗਿਆ ਹੈ, ਇਸ ਕਰਕੇ ਅਸੀਂ 5-7 ਦਿਨ ਵਾਸਤੇ ਇੱਥੋਂ ਕੱਢ ਕੇ ਆਪਣਾ ਸਮਾਨ ਤੇ ਬਾਲ ਬੱਚਾ ਬਾਹਰ ਲੈ ਜਾਂਦੇ ਹਾਂ। ਜੇ ਤੁਸੀਂ ਵੀ ਸਾਡੇ ਨਾਲ ਚੱਲੋ ਤਾਂ ਬੜੀ ਕਿਰਪਾ ਹੋਵੇਗੀ। ਗੁਰੂ ਜੀ ਨੇ ਕਿਹਾ, ਜੇਕਰ ਤੁਸੀਂ ਸਾਡੀ ਸਿੱਖੀ ਧਾਰਨ ਕਰ ਲਵੋ ਅਤੇ ਸਤਨਾਮ ਦਾ ਜਾਪ ਜਪੋ ਤਾਂ ਫਿਰ ਕਦੇ ਤੁਹਾਡੇ ਘਰ ਨਹੀਂ ਸੜਨਗੇ।
ਤਦ ਉਹ ਨਗਰ ਵਾਸੀ ਗੁਰੂ ਜੀ ਦਾ ਬਚਨ ਮੰਨ ਕੇ ਦੂਸਰੇ ਪਿੰਡ ਜਾਣ ਦੀ ਥਾਂ ਗੁਰੂ ਜੀ ਪਾਸ ਹੀ ਰਹੇ। ਜਦ ਨਗਰ ਨੂੰ ਅੱਗ ਲੱਗਣ ਦਾ ਦਿਨ ਆਇਆ ਤਾਂ ਇੱਕ ਬੜਾ ਭਿਆਨਕ ਰੂਪ ਦੈਂਤ ਆਇਆ। ਉਸ ਦੇ ਹੱਥ ਵਿੱਚ ਅੱਗ ਦਾ ਮੁਆਤਾ ਫੜਿਆ ਹੋਇਆ ਸੀ। ਉਸ ਨੇ ਲੋਕਾਂ ਨੂੰ ਕਿਹਾ, ਤੁਸੀਂ ਪਿੰਡ ਛੱਡ ਕੇ ਬਾਹਰ ਨਹੀਂ ਗਏ, ਯਾਦ ਰੱਖੋ ਮੈਂ ਤੁਹਾਨੂੰ ਸਾਰਿਆਂ ਨੂੰ ਸਾੜ ਦਿਆਂਗਾ। ਦੈਂਤ ਦੀ ਇਹ ਗੱਲ ਸੁਣ ਕੇ ਸਾਰੇ ਲੋਕ ਡਰ ਗਏ ਅਤੇ ਇੱਕ ਦੂਜੇ ਨੂੰ ਕਹਿਣ ਲੱਗੇ, ਅੱਗੇ ਤਾਂ ਘਰ ਸੜ ਜਾਣ ਦਾ ਹੀ ਡਰ ਸੀ, ਪਰ ਹੁਣ ਬਾਲ ਬੱਚੇ ਦੀਆਂ ਜਾਨਾਂ ਦਾ ਵੀ ਫਿਕਰ ਪੈ ਗਿਆ ਹੈ। ਸਾਨੂੰ ਇਹਨਾਂ ਸੰਤਾਂ ਨੇ ਨਹੀਂ ਜਾਣ ਦਿੱਤਾ, ਅਸੀਂ ਤਾਂ ਨਿਕਲ ਹੀ ਚੱਲੇ ਸਾਂ। ਗੁਰੂ ਜੀ ਨੇ ਜਦ ਲੋਕਾਂ ਨੂੰ ਇਸ ਤਰ੍ਹਾਂ ਭੈ ਭੀਤ ਵੇਖਿਆ ਤਾਂ ਆਪ ਜੀ ਨੇ ਉਸ ਦੈਂਤ ਵੱਲ ਟੇਢੀ ਨਜ਼ਰ ਕਰਕੇ ਵੇਖਿਆ। ਗੁਰੂ ਜੀ ਦੇ ਇਸ ਤਰ੍ਹਾਂ ਕਰੂਰ ਦ੍ਰਿਸ਼ਟੀ ਨਾਲ ਵੇਖਣ ਕਰਕੇ ਦੈਂਤ ਭਵਾਟਣੀ ਖਾ ਕੇ ਧਰਤੀ ਤੇ ਡਿੱਗ ਪਿਆ। ਤਦ ਗੁਰੂ ਜੀ ਨੇ ਉੱਠ ਕੇ ਆਪਣਾ ਚਰਨ ਉਸ ਦੇ ਸਿਰ ਉੱਤੇ ਲਾਇਆ, ਜਿਸ ਦੇ ਛੂਹਣ ਨਾਲ ਸਾਰ ਹੀ ਦੈਂਤ ਉੱਠ ਕੇ ਗੁਰੂ ਜੀ ਦੇ ਚਰਨਾਂ ਤੇ ਪੈ ਗਿਆ ਤੇ ਕਹਿਣ ਲੱਗਾ, ਮਹਾਰਾਜ, ਮੇਰੇ ਅਪਰਾਧ ਬਖਸ਼ੋ, ਮੈਂ ਤੁਹਾਡਾ ਸੇਵਕ ਹਾਂ, ਜੋ ਹੁਕਮ ਕਰੋਗੇ ਸੋਈ ਮੰਨਾਂਗਾ। ਗੁਰੂ ਜੀ ਨੇ ਕਿਹਾ, ਜੇ ਇਸ ਨਗਰ ਵਿੱਚ ਧਰਮਸ਼ਾਲਾ ਬਣਾ ਕੇ ਸਤਨਾਮ ਦਾ ਸਿਮਰਨ ਕਰਿਆ ਕਰੇ ਅਤੇ ਇਸ ਨਗਰ ਵਾਸੀਆਂ ਨਾਲ ਮਿਲ ਕੇ ਕੀਰਤਨ ਕਰਿਆ ਕਰੇ ਅਤੇ ਆਪਣੇ ਸਿਰ ਤੇ ਪਾਣੀ ਢੋ ਕੇ ਸੰਗਤ ਦੀ ਸੇਵਾ ਕਰਿਆ ਕਰੇਗਾ ਤਾਂ ਤੇਰੀ ਗਤੀ ਹੋਵੇਗੀ। ਦੈਂਤ ਨੇ ਸਭ ਕੁਝ ਇਸ ਤਰ੍ਹਾਂ ਹੀ ਗੁਰੂ ਜੀ ਦੇ ਹੁਕਮ ਅਨੁਸਾਰ ਕਰ ਦਿੱਤਾ, ਜਿਸ ਨੂੰ ਵੇਖ ਕੇ ਪਿੰਡ ਦੇ ਲੋਕ ਬੜੇ ਹੈਰਾਨ ਹੋ ਕੇ ਕਹਿਣ ਲੱਗੇ, ਵੇਖੋ, ਗੁਰੂ ਜੀ ਨੇ ਬਾਜ ਪਾਸੋਂ ਚਿੜੀ ਦੀ ਸੇਵਾ ਕਰਾਈ ਹੈ। ਉਪਰੰਤ ਗੁਰੂ ਜੀ ਇੱਥੋਂ ਉੱਠ ਕੇ ਇੱਕ ਹੋਰ ਨਗਰ ਦੇ ਬਾਹਰ ਸਮੁੰਦਰ ਦੇ ਕਿਨਾਰੇ ਜਾ ਬੈਠੇ। ਗੁਰੂ ਜੀ ਨੇ ਵੇਖਿਆ ਕਿ ਲੋਕ ਘਰ ਦਾ ਸਮਾਨ ਚੁੱਕ ਕੇ ਬਾਹਰ ਤੁਰੇ ਜਾ ਰਹੇ ਹਨ। ਗੁਰੂ ਜੀ ਨੇ ਪੁੱਛਿਆ, ਤੁਸੀਂ ਕਿੱਧਰ ਜਾ ਰਹੇ ਹੋ? ਨਗਰ ਕਿਉਂ ਛੱਡ ਚੱਲੇ ਹੋ? ਲੋਕਾਂ ਨੇ ਕਿਹਾ, ਸੰਤ ਜੀ, ਇੱਥੇ ਹੁਣ ਹੀ ਸਮੁੰਦਰ ਦੀ ਛੱਲ ਆਉਣ ਵਾਲੀ ਹੈ, ਜੋ 6 ਮਹੀਨੇ ਪਿੱਛੋਂ ਆਉਂਦੀ ਹੈ ਤੇ ਸਭ ਕੁਝ ਰੋੜ੍ਹ ਕੇ ਲੈ ਜਾਂਦੀ ਹੈ। ਜਦ ਇਹ ਲੰਘ ਜਾਏਗੀ ਤਾਂ ਫਿਰ ਆਣ ਕੇ ਆਪਣੇ ਘਰ ਬਾਰ ਉਸਾਰ ਕੇ ਵਸਾਂਗੇ। ਗੁਰੂ ਜੀ ਨੇ ਕਿਹਾ, ਤੁਸੀਂ ਸਤਨਾਮ ਦਾ ਜਾਪ ਜਪੋ ਤਾਂ ਤੁਹਾਡੇ ਘਰ ਸਮੁੰਦਰ ਨਹੀਂ ਰੋੜ੍ਹੇਗਾ। ਉਹਨਾਂ ਨੇ ਕਿਹਾ, ਅਸੀਂ ਤਾਂ ਹੁਣ ਤੁਰੇ ਜਾ ਰਹੇ ਹਾਂ, ਤੁਸੀਂ ਇੱਥੇ ਬੈਠੋ, ਜੋ ਸਾਡੇ ਘਰ ਬਣੇ ਰਹਿਣਗੇ ਤਾਂ ਅਸੀਂ ਤੁਹਾਡੇ ਸਿੱਖ ਬਣ ਕੇ ਉਪਦੇਸ਼ ਲਵਾਂਗੇ। ਜਦ ਸਮੇਂ ਸਿਰ ਸਮੁੰਦਰ ਦੀ ਛੱਲ ਆਈ ਤਾਂ ਉਹ ਗੁਰੂ ਜੀ ਦੇ ਚਰਨ ਪਰਸ ਕੇ ਪਿੱਛੇ ਹਟ ਗਈ। ਜਦ ਨਗਰ ਵਾਸੀਆਂ ਨੇ ਆਣ ਕੇ ਆਪੋ ਆਪਣੇ ਘਰ ਸਹੀ ਸਲਾਮਤ ਵੇਖੇ ਤਾਂ ਬੜੇ ਖੁਸ਼ ਹੋਏ। ਗੁਰੂ ਜੀ ਤੋਂ ਉਪਦੇਸ਼ ਲੈ ਕੇ ਸਤਨਾਮ ਦਾ ਜਾਪ ਜਪਣ ਲੱਗੇ।